ਮਾਹੌਲ ਗਰਮਾਉਂਦਾ ਹੀ ਜਾ ਰਿਹਾ ਹੈਗਾ। ਤੁਸੀਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਜਿਹੜੀ ਜਿਹੜੀ ਗੱਲ ਬਣਦੀ ਆ ਉਹ ਕਰੀਏ,
ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਹੈਗਾ, ਜਿੱਥੇ ਮਾਹੌਲ ਨੂੰ ਤਣਾਅਪੂਰਵਕ ਹੁੰਦਿਆਂ ਉਸ ਨੂੰ ਸ਼ਾਂਤ ਕੀਤਾ ਜਾ ਰਿਹਾ ਹੈਗਾ। ਜਿਹੜਾ ਮਾਹੌਲ ਨੂੰ ਤਣਾਅਪੂਰਵਕ ਹੁੰਦਿਆਂ ਦੇਖਦਿਆਂ ਹੋਇਆਂ ਜਿੱਥੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਬਰਨਾਲਾ ਦੀਆਂ ਤਸਵੀਰਾਂ ਹੈਗੀਆਂ, ਜਿੱਥੇ ਬੱਸ ਸਟੈਂਡ ਦੇ ਬਾਹਰ ਵੀ ਪ੍ਰਦਰਸ਼ਨ ਕੀਤਾ ਗਿਆ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਮਾਮਲੇ ਨੂੰ ਵੀ ਸੁਲਝਾਇਆ ਜਾ ਰਿਹਾ ਹੈਗਾ। ਬੱਸ ਸਟੈਂਡ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ।
ਚਲੋ ਵੀ ਚਲੋ ਪੁੱਤ, ਕੋਈ ਲਿਹਾਜ਼ ਨਹੀਂ ਕਰਨੀ ਫਿਰ ਜੇ ਇਹੋ ਜਿਹੀ ਕੋਈ ਗੱਲਬਾਤ ਹੋ ਗਈ।
ਦੇਖੋ ਇੱਕ ਮਿੰਟ, ਇੱਕ ਮਿੰਟ, ਦੇਖੋ ਦੋ ਗੱਲਾਂ। ਤੁਹਾਡੇ ਨਾਲ ਕਿਸੇ ਗੱਲ ਦਾ ਕੋਈ ਧੱਕਾ ਹੋਇਆ? ਇੱਕ ਮਿੰਟ, ਇੱਕ ਮਿੰਟ, ਕਿਸੇ ਗੱਲ ਦਾ ਵੀ ਤੁਹਾਡੇ ਨਾਲ ਕੋਈ ਧੱਕਾ ਹੋਇਆ, ਰਿਪਰੈਜ਼ੈਂਟ ਕਰਦੇ ਹਾਂ ਟਰਾਂਸਪੋਰਟ ਨੂੰ, ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਹੈ। ਜੇ ਕਿਸੇ ਤਰ੍ਹਾਂ ਦਾ ਕੋਈ ਧੱਕਾ ਹੋਇਆ, ਤੁਸੀਂ ਬਹਿ ਕੇ ਗੱਲ ਕਰੋ, ਆਪਾਂ ਗੱਲ ਕਰਨ ਨੂੰ ਤਿਆਰ ਹਾਂ। ਇਹ ਕੋਈ ਤਰੀਕਾ ਨਹੀਂ ਹੈਗਾ। ਤੁਸੀਂ ਕਾਰੋਬਾਰ ਬੱਸਾਂ ਦੇ ਉੱਤੇ ਇਹਦਾ ਕੀ
ਆਪਣਾ ਖਾਲੀ ਕਰੋ ਇੱਥੋਂ, ਖਾਲੀ ਕਰੋ ਇੱਥੋਂ ਜਿਹੜਾ ਹੈਗਾ, ਸਾਈਡ ਤੇ ਹੋਵੋ। ਚਲੋ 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 ਸਾਰੇ ਖਾਲੀ ਕਰੋ, ਚਲੋ
ਇਹ ਕੰਮ ਨਹੀਂ ਚੱਲਣਾ।
ਜਿੱਥੇ ਮਾਹੌਲ ਸ਼ਾਂਤ ਕਰਨ ਵਾਸਤੇ ਬਰਨਾਲਾ ਪੁਲਿਸ ਪਹੁੰਚੀ ਹੈਗੀ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਡੀਐਸਪੀ ਵੱਲੋਂ ਜਿਹੜਾ ਜਿਹੜਾ ਹੈਗਾ ਸਮਝਾਇਆ ਗਿਆ ਵਪਾਰੀਆਂ ਨੂੰ। ਡੀਐਸਪੀ ਸਤਵੀਰ ਸਿੰਘ ਬੈਂਸ ਪਹੁੰਚੇਗਾ। ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਵਪਾਰੀਆਂ ਵੱਲੋਂ ਵਪਾਰ ਮੰਡਲ ਵੱਲੋਂ ਬੰਦ ਕੀਤਾ ਗਿਆ ਹੈਗਾ, ਪ- ਮਾਹੌਲ ਵੀ ਤਣਾਅਪੂਰਵਕ ਹੁੰਦਾ ਦਿਖਾਈ ਦੇ ਰਿਹਾ, ਕਿਵੇਂ ਦੇਖਦੇ ਹੈਗੇ ਸਰ?
ਨਹੀਂ, ਸਾਰਾ ਮਾਹੌਲ ਸ਼ਾਂਤਪੂਰ ਸ਼ਾਂਤੀਪੂਰਵਕ ਹੈਗਾ, ਕੋਈ ਤਣਾਅ ਵਾਲੀ ਗੱਲ ਨਹੀਂ ਹੈਗੀ। ਜਿਹੜੇ ਵਪਾਰ ਮੰਡਲ ਦੇ ਕੁਝ ਆਗੂਆਂ ਵੱਲੋਂ ਇੱਥੇ ਆ ਕੇ ਬੱਸ ਸਟੈਂਡ ਨੂੰ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਉਹਨਾਂ ਨੂੰ ਪੂਰਾ ਸਖਤੀ ਦੇ ਨਾਲ ਇੱਥੋਂ ਕਹਿ ਦਿੱਤਾ ਗਿਆ ਤੇ ਤੋਰ ਦਿੱਤਾ ਗਿਆ ਕਿ ਸਿਰਫ ਔਰ ਸਿਰਫ ਜਿਹੜਾ ਕੋਈ ਵਲੰਟਰੀਲੀ ਦੁਕਾਨ ਬੰਦ ਕਰਨੀ ਚਾਹੁੰਦਾ ਉਹ ਕਰ ਸਕਦਾ ਹੈ ਵਪਾਰ ਮੰਡਲ ਦੇ ਨਾਲ, ਬਟ ਜੇ ਕਿਸੇ ਨੂੰ ਧੱਕੇ ਦੇ ਨਾਲ ਕਿਸੇ ਨੇ ਵੀ ਦੁਕਾਨ ਨੂੰ ਜਾਂ ਕਿਸੇ ਅਦਾਰੇ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ, ਉਹ ਬਿਲਕੁਲ ਨਹੀਂ ਹੋਣ ਦਿੱਤਾ ਜਾਏਗਾ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਸਰ, ਸੁਨੇਹਾ ਕੀ ਦੇਣਾ ਚਾਹੁੰਦੇ ਹੋ, ਬਰਨਾਲਾ ਵਿੱਚ ਮਾਹੌਲ ਸ਼ਾਂਤ ਰਹੇਗਾ ਵਪਾਰੀ ਲੋਕਾਂ?
ਅਸੀਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਕੋਈ ਵੀ ਵਿਅਕਤੀ ਕਿਸੇ ਵੀ ਸਾਈਡ ਹੈ, ਕੋਈ ਵੀ ਕਿਸੇ ਵੀ ਪਾਰਟੀ ਦੇ ਸਾਈਡ ਹੈ, ਜੋ ਵੀ ਪੀਸਫੁਲ ਪ੍ਰੋਟੈਸਟ ਚੱਲ ਰਿਹਾ ਪੀਸਫੁਲੀ ਹੋਣਾ ਚਾਹੀਦਾ। ਜੇਕਰ ਕੋਈ ਵੀ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰੂਗਾ, ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਸਾਫ਼ ਸ਼ਬਦਾਂ ਵਿੱਚ ਡੀਐਸਪੀ ਸਤਵੀਰ ਸਿੰਘ ਬੈਂਸ ਨੇ ਕਿਹਾ ਗਾ ਵੀ ਕਿਸੇ ਵੀ ਤਰ੍ਹਾਂ ਨਾਲ ਕਾਨੂੰਨ ਭੰਗ ਨਹੀਂ ਹੋਣ ਦਿੱਤਾ ਜਾਵੇਗਾ, ਸ਼ਾਂਤਮਈ ਤਰੀਕੇ ਨਾਲ ਕੋਈ ਵੀ ਵਿਅਕਤੀ ਆਪਣਾ ਪ੍ਰੋਟੈਸਟ ਕਰ ਸਕਦਾ, ਪਰ ਜੇਕਰ ਕੋਈ ਵੀ ਕਿਸੇ ਦੁਕਾਨ ਜਾਂ ਕਿਸੇ ਟਰਾਂਸਪੋਰਟ ਨੂੰ ਨੁਕਸਾਨ ਪਹੁੰਚਾਏਗਾ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜੋ ਪਹਿਲਾਂ ਮਾਹੌਲ ਤਣਾਅਪੂਰਵਕ ਹੁੰਦਾ ਦਿਖਾਈ ਦੇ ਰਿਹਾ ਸੀ, ਪਰ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਬੱਸ ਸਟੈਂਡ ਬਰਨਾਲਾ ਦੇ ਗੇਟ ਖੁਲਵਾ ਕੇ ਮਾਹੌਲ ਨੂੰ ਸ਼ਾਂਤ ਕੀਤਾ ਗਿਆ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਮਾਹੌਲ ਗਰਮਾਉਂਦਾ ਹੀ ਜਾ ਰਿਹਾ ਹੈ, ਮਾਹੌਲ ਗਰਮਾਉਂਦਾ ਹੀ ਜਾ ਰਿਹਾ ਹੈਗਾ। ਤੁਸੀਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਹੈਗਾ, ਜਿੱਥੇ ਮਾਹੌਲ ਨੂੰ ਤਣਾਅਪੂਰਵਕ ਹੁੰਦਿਆਂ ਉਸ ਨੂੰ ਸ਼ਾਂਤ ਕੀਤਾ ਜਾ ਰਿਹਾ ਹੈਗਾ। ਜਿਹੜਾ ਮਾਹੌਲ ਨੂੰ ਤਣਾਅਪੂਰਵਕ ਹੁੰਦਿਆਂ ਦੇਖਦਿਆਂ ਹੋਇਆਂ ਜਿੱਥੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਬਰਨਾਲਾ ਦੀਆਂ ਤਸਵੀਰਾਂ ਹੈਗੀਆਂ, ਜਿੱਥੇ ਬੱਸ ਸਟੈਂਡ ਦੇ ਬਾਹਰ ਵੀ ਪ੍ਰਦਰਸ਼ਨ ਕੀਤਾ ਗਿਆ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਮਾਮਲੇ ਨੂੰ ਵੀ ਸੁਲਝਾਇਆ ਜਾ ਰਿਹਾ ਹੈਗਾ। ਬੱਸ ਸਟੈਂਡ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ। ਪਰ
ਕੋਈ ਲਿਹਾਜ਼ ਨਹੀਂ ਕਰਨੀ ਫਿਰ ਜੇ ਇਹੋ ਜਿਹੀ ਕੋਈ ਗੱਲਬਾਤ ਹੋ ਗਈ।
ਦੇਖੋ, ਇੱਕ ਮਿੰਟ, ਇੱਕ ਮਿੰਟ, ਦੇਖੋ ਦੋ ਗੱਲਾਂ। ਤੁਹਾਡੇ ਨਾਲ ਕਿਸੇ ਗੱਲ ਦਾ ਕੋਈ ਧੱਕਾ ਹੋਇਆ? ਇੱਕ ਮਿੰਟ, ਇੱਕ ਮਿੰਟ, ਕਿਸੇ ਗੱਲ ਦਾ ਵੀ ਤੁਹਾਡੇ ਨਾਲ ਕੋਈ ਧੱਕਾ ਹੋਇਆ? ਰਿਪਰੈਜ਼ੈਂਟ ਕਰਦੇ ਹਾਂ ਟਰਾਂਸਪੋਰਟ ਨੂੰ, ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਹੈ। ਜੇ ਕਿਸੇ ਤਰ੍ਹਾਂ ਦਾ ਕੋਈ ਧੱਕਾ ਹੋਇਆ, ਤੁਸੀਂ ਬਹਿ ਕੇ ਗੱਲ ਕਰੋ, ਆਪਾਂ ਗੱਲ ਕਰਨ ਨੂੰ ਤਿਆਰ ਹਾਂ। ਇਹ ਕੋਈ ਤਰੀਕਾ ਨਹੀਂ ਹੈਗਾ। ਤੁਸੀਂ ਕਾਰੋਬਾਰ ਬੱਸਾਂ ਦੇ ਉੱਤੇ ਮੁਹੱਈਆ ਕਰਨਾ, ਇਹਦਾ ਕੀ ਮਤਲਬ ਹੈ?
ਆਪਣਾ ਖਾਲੀ ਕਰੋ ਇੱਥੋਂ, ਖਾਲੀ ਕਰੋ ਇੱਥੋਂ ਜਿਹੜਾ ਹੈਗਾ, ਸਾਈਡ ਤੇ ਹੋਵੋ। ਚਲੋ ਚਲੋ ਚਲੋ, ਸਾਰੇ ਖਾਲੀ ਕਰੋ, ਚਲੋ ਚਲੋ ਬਾਈ, ਚਲੋ।
ਇਹ ਕੰਮ ਨਹੀਂ ਚੱਲਣਾ।
ਜਿੱਥੇ ਮਾਹੌਲ ਸ਼ਾਂਤ ਕਰਨ ਵਾਸਤੇ ਬਰਨਾਲਾ ਪੁਲਿਸ ਪਹੁੰਚੀ ਹੈਗੀ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਡੀਐਸਪੀ ਵੱਲੋਂ ਜਿਹੜਾ ਜਿਹੜਾ ਹੈਗਾ ਸਮਝਾਇਆ ਗਿਆ ਵਪਾਰੀਆਂ ਨੂੰ। ਡੀਐਸਪੀ ਸਤਵੀਰ ਸਿੰਘ ਬੈਂਸ ਪਹੁੰਚੇਗਾ। ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਵਪਾਰੀਆਂ ਵੱਲੋਂ ਵਪਾਰ ਮੰਡਲ ਵੱਲੋਂ ਬੰਦ ਕੀਤਾ ਗਿਆ ਹੈਗਾ, ਮਾਹੌਲ ਵੀ ਤਣਾਅਪੂਰਵਕ ਹੁੰਦਾ ਦਿਖਾਈ ਦੇ ਰਿਹਾ, ਕਿਵੇਂ ਦੇਖਦੇ ਹੈਗੇ ਸਰ?
ਨਹੀਂ, ਸਾਰਾ ਮਾਹੌਲ ਸ਼ਾਂਤਪੂਰ ਸ਼ਾਂਤੀਪੂਰਵਕ ਹੈਗਾ, ਕੋਈ ਤਣਾਅ ਵਾਲੀ ਗੱਲ ਨਹੀਂ ਹੈਗੀ। ਜਿਹੜੇ ਵਪਾਰ ਮੰਡਲ ਦੇ ਕੁਝ ਆਗੂਆਂ ਵੱਲੋਂ ਇੱਥੇ ਆ ਕੇ ਬੱਸ ਸਟੈਂਡ ਨੂੰ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਉਹਨਾਂ ਨੂੰ ਪੂਰਾ ਸਖਤੀ ਦੇ ਨਾਲ ਇੱਥੋਂ ਕਹਿ ਦਿੱਤਾ ਗਿਆ ਤੇ ਤੋਰ ਦਿੱਤਾ ਗਿਆ ਕਿ ਸਿਰਫ ਔਰ ਸਿਰਫ ਜਿਹੜਾ ਕੋਈ ਵਲੰਟਰੀਲੀ ਦੁਕਾਨ ਬੰਦ ਕਰਨੀ ਚਾਹੁੰਦਾ, ਉਹ ਕਰ ਸਕਦਾ ਹੈ ਵਪਾਰ ਮੰਡਲ ਦੇ ਨਾਲ, ਬਟ ਜੇ ਕਿਸੇ ਨੂੰ ਧੱਕੇ ਦੇ ਨਾਲ ਕਿਸੇ ਨੇ ਵੀ ਦੁਕਾਨ ਨੂੰ ਜਾਂ ਕਿਸੇ ਅਦਾਰੇ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ, ਉਹ ਬਿਲਕੁਲ ਨਹੀਂ ਹੋਣ ਦਿੱਤਾ ਜਾਏਗਾ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਸਰ, ਸੁਨੇਹਾ ਕੀ ਦੇਣਾ ਚਾਹੁੰਦੇ ਹੋ, ਬਰਨਾਲਾ ਵਿੱਚ ਮਾਹੌਲ ਸ਼ਾਂਤ ਰਹੇ ਤਾਂ?
ਅਸੀਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਕੋਈ ਵੀ ਵਿਅਕਤੀ ਕਿਸੇ ਵੀ ਸਾਈਡ ਹੈ, ਕੋਈ ਵੀ ਕਿਸੇ ਵੀ ਪਾਰਟੀ ਦੇ ਸਾਈਡ ਹੈ, ਜੋ ਵੀ ਪੀਸਫੁਲ ਪ੍ਰੋਟੈਸਟ ਚੱਲ ਰਿਹਾ, ਪੀਸਫੁਲੀ ਹੋਣਾ ਚਾਹੀਦਾ। ਜੇਕਰ ਕੋਈ ਵੀ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰੂਗਾ, ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਸਾਫ਼ ਸ਼ਬਦਾਂ ਵਿੱਚ ਡੀਐਸਪੀ ਸਤਵੀਰ ਸਿੰਘ ਬੈਂਸ ਨੇ ਕਿਹਾ ਗਾ ਵੀ ਕਿਸੇ ਵੀ ਤਰ੍ਹਾਂ ਨਾਲ ਕਾਨੂੰਨ ਭੰਗ ਨਹੀਂ ਹੋਣ ਦਿੱਤਾ ਜਾਵੇਗਾ, ਸ਼ਾਂਤਮਈ ਤਰੀਕੇ ਨਾਲ ਕੋਈ ਵੀ ਵਿਅਕਤੀ ਆਪਣਾ ਪ੍ਰੋਟੈਸਟ ਕਰ ਸਕਦਾ, ਪਰ ਜੇਕਰ ਕੋਈ ਵੀ ਕਿਸੇ ਦੁਕਾਨ ਜਾਂ ਕਿਸੇ ਟਰਾਂਸਪੋਰਟ ਨੂੰ ਨੁਕਸਾਨ ਪਹੁੰਚਾਏਗਾ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜੋ ਪਹਿਲਾਂ ਮਾਹੌਲ ਤਣਾਅਪੂਰਵਕ ਹੁੰਦਾ ਦਿਖਾਈ ਦੇ ਰਿਹਾ ਸੀ, ਪਰ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਬੱਸ ਸਟੈਂਡ ਬਰਨਾਲਾ ਦੇ ਗੇਟ ਖੁਲਵਾ ਕੇ ਮਾਹੌਲ ਨੂੰ ਸ਼ਾਂਤ ਕੀਤਾ ਗਿਆ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਮਾਹੌਲ ਗਰਮਾਉਂਦਾ ਹੀ ਜਾ ਰਿਹਾ ਹੈ, ਮਾਹੌਲ ਗਰਮਾਉਂਦਾ ਹੀ ਜਾ ਰਿਹਾ ਹੈਗਾ। ਤੁਸੀਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਸਾਡੇ ਤਾਂ ਧਿਆਨ ਚ ਲਿਆ ਦਿਓ, ਤਕਰਾਰ ਕਾਹਨੂੰ ਕਰਦੇ ਹੋ?
ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਹੈਗਾ, ਜਿੱਥੇ ਮਾਹੌਲ ਨੂੰ ਤਣਾਅਪੂਰਵਕ ਹੁੰਦਿਆਂ ਉਸ ਨੂੰ ਸ਼ਾਂਤ ਕੀਤਾ ਜਾ ਰਿਹਾ ਹੈਗਾ। ਜਿਹੜਾ ਮਾਹੌਲ ਨੂੰ ਤਣਾਅਪੂਰਵਕ ਹੁੰਦਿਆਂ ਦੇਖਦਿਆਂ ਹੋਇਆਂ ਜਿੱਥੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਬਰਨਾਲਾ ਦੀਆਂ ਤਸਵੀਰਾਂ ਹੈਗੀਆਂ, ਜਿੱਥੇ ਬੱਸ ਸਟੈਂਡ ਦੇ ਬਾਹਰ ਵੀ ਪ੍ਰਦਰਸ਼ਨ ਕੀਤਾ ਗਿਆ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਮਾਮਲੇ ਨੂੰ ਵੀ ਸੁਲਝਾਇਆ ਜਾ ਰਿਹਾ ਹੈਗਾ। ਬੱਸ ਸਟੈਂਡ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ। ਪਰ ਬਾਈ
ਕੋਈ ਲਿਹਾਜ਼ ਨਹੀਂ ਕਰਨੀ ਫਿਰ ਜੇ ਇਹੋ ਜਿਹੀ ਕੋਈ ਗੱਲਬਾਤ ਹੋ ਗਈ।
ਦੇਖੋ, ਇੱਕ ਮਿੰਟ, ਇੱਕ ਮਿੰਟ, ਦੇਖੋ, ਦੋ ਗੱਲਾਂ। ਤੁਹਾਡੇ ਨਾਲ ਕਿਸੇ ਗੱਲ ਦਾ ਕੋਈ ਧੱਕਾ ਹੋਇਆ? ਇੱਕ ਮਿੰਟ, ਇੱਕ ਮਿੰਟ, ਕਿਸੇ ਗੱਲ ਦਾ ਵੀ ਤੁਹਾਡੇ ਨਾਲ ਕੋਈ ਧੱਕਾ ਹੋਇਆ, ਰਿਪਰੈਜ਼ੈਂਟ ਕਰਦੇ ਹਾਂ ਟਰਾਂਸਪੋਰਟ ਨੂੰ, ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਹੈ। ਜੇ ਕਿਸੇ ਤਰ੍ਹਾਂ ਦਾ ਕੋਈ ਧੱਕਾ ਹੋਇਆ, ਤੁਸੀਂ ਬਹਿ ਕੇ ਗੱਲ ਕਰੋ, ਆਪਾਂ ਗੱਲ ਕਰਨ ਨੂੰ ਤਿਆਰ ਹਾਂ। ਇਹ ਕੋਈ ਤਰੀਕਾ ਨਹੀਂ ਹੈਗਾ। ਤੁਸੀਂ ਕਾਰੋਬਾਰ ਬੱਸਾਂ ਦੇ ਉੱਤੇ ਮੂਹਰੇ ਇਹਦਾ ਕੀ ਮਤਲਬ ਹੈ?
ਆਪਣਾ ਖਾਲੀ ਕਰੋ ਇੱਥੋਂ, ਖਾਲੀ ਕਰੋ ਇੱਥੋਂ ਜਿਹੜਾ ਹੈਗਾ, ਸਾਈਡ ਤੇ ਹੋਵੋ। ਚਲੋ ਚਲੋ ਚਲੋ, ਸਾਰੇ ਖਾਲੀ ਕਰੋ, ਚਲੋ ਚਲੋ ਬਈ, ਚਲੋ।
ਇਹ ਕੰਮ ਨਹੀਂ ਚੱਲਣਾ। ਤੁਹਾਡੇ ਨਾਲ।
ਜਿੱਥੇ ਮਾਹੌਲ ਸ਼ਾਂਤ ਕਰਨ ਵਾਸਤੇ ਬਰਨਾਲਾ ਪੁਲਿਸ ਪਹੁੰਚੀ ਹੈਗੀ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਡੀਐਸਪੀ ਵੱਲੋਂ ਜਿਹੜਾ ਜਿਹੜਾ ਹੈਗਾ ਸਮਝਾਇਆ ਗਿਆ ਵਪਾਰੀਆਂ ਨੂੰ। ਡੀਐਸਪੀ ਸਤਵੀਰ ਸਿੰਘ ਬੈਂਸ ਪਹੁੰਚੇਗਾ। ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਵਪਾਰੀਆਂ ਵੱਲੋਂ ਵਪਾਰ ਮੰਡਲ ਵੱਲੋਂ ਬੰਦ ਕੀਤਾ ਗਿਆ ਹੈਗਾ, ਮਾਹੌਲ ਵੀ ਤਣਾਅਪੂਰਵਕ ਹੁੰਦਾ ਦਿਖਾਈ ਦੇ ਰਿਹਾ, ਕਿਵੇਂ ਦੇਖਦੇ ਹੈਗਾ ਸਰ?
ਨਹੀਂ, ਸਾਰਾ ਮਾਹੌਲ ਸ਼ਾਂਤਪੂਰ ਸ਼ਾਂਤੀਪੂਰਵਕ ਹੈਗਾ, ਕੋਈ ਤਣਾਅ ਵਾਲੀ ਗੱਲ ਨਹੀਂ ਹੈਗੀ। ਜਿਹੜੇ ਵਪਾਰ ਮੰਡਲ ਦੇ ਕੁਝ ਆਗੂਆਂ ਵੱਲੋਂ ਇੱਥੇ ਆ ਕੇ ਬੱਸ ਸਟੈਂਡ ਨੂੰ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਉਹਨਾਂ ਨੂੰ ਪੂਰਾ ਸਖਤੀ ਦੇ ਨਾਲ ਇੱਥੋਂ ਕਹਿ ਦਿੱਤਾ ਗਿਆ ਤੇ ਤੋਰ ਦਿੱਤਾ ਗਿਆ ਕਿ ਸਿਰਫ ਔਰ ਸਿਰਫ ਜਿਹੜਾ ਕੋਈ ਵਲੰਟਰੀਲੀ ਦੁਕਾਨ ਬੰਦ ਕਰਨੀ ਚਾਹੁੰਦਾ, ਉਹ ਕਰ ਸਕਦਾ ਹੈ ਵਪਾਰ ਮੰਡਲ ਦੇ ਨਾਲ, ਬਟ ਜੇ ਕਿਸੇ ਨੂੰ ਧੱਕੇ ਦੇ ਨਾਲ ਕਿਸੇ ਨੇ ਵੀ ਦੁਕਾਨ ਨੂੰ ਜਾਂ ਕਿਸੇ ਅਦਾਰੇ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ, ਉਹ ਬਿਲਕੁਲ ਨਹੀਂ ਹੋਣ ਦਿੱਤਾ ਜਾਏਗਾ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਸਰ, ਸੁਨੇਹਾ ਕੀ ਦੇਣਾ ਚਾਹਣਾ, ਬਰਨਾਲਾ ਵਿੱਚ ਮਾਹੌਲ ਸ਼ਾਂਤ ਰਹੇ ਤਾਂ?
ਅਸੀਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਕੋਈ ਵੀ ਵਿਅਕਤੀ ਕਿਸੇ ਵੀ ਸਾਈਡ ਹੈ, ਕੋਈ ਵੀ ਕਿਸੇ ਵੀ ਪਾਰਟੀ ਦੇ ਸਾਈਡ ਹੈ, ਜੋ ਵੀ ਪੀਸਫੁਲ ਪ੍ਰੋਟੈਸਟ ਚੱਲ ਰਿਹਾ ਪੀਸਫੁਲੀ ਹੋਣਾ ਚਾਹੀਦਾ। ਜੇਕਰ ਕੋਈ ਵੀ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰੂਗਾ, ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਸਾਫ਼ ਸ਼ਬਦਾਂ ਵਿੱਚ ਡੀਐਸਪੀ ਸਤਵੀਰ ਸਿੰਘ ਬੈਂਸ ਨੇ ਕਿਹਾ ਗਾ ਵੀ ਕਿਸੇ ਵੀ ਤਰ੍ਹਾਂ ਨਾਲ ਕਾਨੂੰਨ ਭੰਗ ਨਹੀਂ ਹੋਣ ਦਿੱਤਾ ਜਾਵੇਗਾ, ਸ਼ਾਂਤਮਈ ਤਰੀਕੇ ਨਾਲ ਕੋਈ ਵੀ ਵਿਅਕਤੀ ਆਪਣਾ ਪ੍ਰੋਟੈਸਟ ਕਰ ਸਕਦਾ, ਪਰ ਜੇਕਰ ਕੋਈ ਵੀ ਕਿਸੇ ਵੀ ਦੁਕਾਨ ਜਾਂ ਕਿਸੇ ਟਰਾਂਸਪੋਰਟ ਨੂੰ ਨੁਕਸਾਨ ਪਹੁੰਚਾਏਗਾ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜੋ ਪਹਿਲਾਂ ਮਾਹੌਲ ਤਣਾਅਪੂਰਵਕ ਹੁੰਦਾ ਦਿਖਾਈ ਦੇ ਰਿਹਾ ਸੀ, ਪਰ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਬੱਸ ਸਟੈਂਡ ਬਰਨਾਲਾ ਦੇ ਗੇਟ ਖੁਲਵਾ ਕੇ ਮਾਹੌਲ ਨੂੰ ਸ਼ਾਂਤ ਕੀਤਾ ਗਿਆ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਮਾਹੌਲ ਗਰਮਾਉਂਦਾ ਹੀ ਜਾ ਰਿਹਾ ਹੈ, ਮਾਹੌਲ ਗਰਮਾਉਂਦਾ ਹੀ ਜਾ ਰਿਹਾ ਹੈਗਾ। ਤੁਸੀਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਜਿਹੜੀ ਜਿਹੜੀ ਗੱਲ ਬਣਦੀ ਆ ਉਹ ਕਰੀਏ,
ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਹੈਗਾ, ਜਿੱਥੇ ਮਾਹੌਲ ਨੂੰ ਤਣਾਅਪੂਰਵਕ ਹੁੰਦਿਆਂ ਉਸ ਨੂੰ ਸ਼ਾਂਤ ਕੀਤਾ ਜਾ ਰਿਹਾ ਹੈਗਾ। ਮਾਹੌਲ ਨੂੰ ਤਣਾਅਪੂਰਵਕ ਹੁੰਦਿਆਂ ਦੇਖਦਿਆਂ ਹੋਇਆਂ ਜਿੱਥੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਬਰਨਾਲਾ ਦੀਆਂ ਤਸਵੀਰਾਂ ਹੈਗੀਆਂ, ਜਿੱਥੇ ਬੱਸ ਸਟੈਂਡ ਦੇ ਬਾਹਰ ਵੀ ਪ੍ਰਦਰਸ਼ਨ ਕੀਤਾ ਗਿਆ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਮਾਮਲੇ ਨੂੰ ਵੀ ਸੁਲਝਾਇਆ ਜਾ ਰਿਹਾ ਹੈਗਾ। ਬੱਸ ਸਟੈਂਡ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ।
ਆਪਣਾ ਪ੍ਰੋਟੈਸਟ ਪੀਸਫੁਲ ਹੈ, ਮੈਂ ਫਿਰ ਕੋਈ ਲਿਹਾਜ਼ ਨਹੀਂ ਕਰਨੀ ਫਿਰ ਜੇ ਇਹੋ ਜਿਹੀ ਕੋਈ ਗੱਲਬਾਤ ਹੋ ਗਈ।
ਦੇਖੋ, ਇੱਕ ਮਿੰਟ, ਇੱਕ ਮਿੰਟ, ਦੇਖੋ, ਦੋ ਗੱਲਾਂ। ਤੁਹਾਡੇ ਨਾਲ ਕਿਸੇ ਗੱਲ ਦਾ ਕੋਈ ਧੱਕਾ ਹੋਇਆ? ਇੱਕ ਮਿੰਟ, ਇੱਕ ਮਿੰਟ, ਕਿਸੇ ਗੱਲ ਦਾ ਵੀ ਤੁਹਾਡੇ ਨਾਲ ਕੋਈ ਧੱਕਾ ਹੋਇਆ? ਰਿਪਰੈਜ਼ੈਂਟ ਕਰਦੇ ਹਾਂ ਟਰਾਂਸਪੋਰਟ ਨੂੰ, ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਹੈ। ਜੇ ਕਿਸੇ ਤਰ੍ਹਾਂ ਦਾ ਕੋਈ ਧੱਕਾ ਹੋਇਆ, ਤੁਸੀਂ ਬਹਿ ਕੇ ਗੱਲ ਕਰੋ, ਆਪਾਂ ਗੱਲ ਕਰਨ ਨੂੰ ਤਿਆਰ ਹਾਂ। ਇਹ ਕੋਈ ਤਰੀਕਾ ਨਹੀਂ ਹੈਗਾ। ਤੁਸੀਂ ਕਾਰੋਬਾਰ ਬੱਸਾਂ ਦੇ ਉੱਤੇ ਮੋਢਾ ਕਰਨਾ, ਇਹਦਾ ਕੀ ਮਤਲਬ ਹੈ?
ਆਪਣਾ ਖਾਲੀ ਕਰੋ ਇੱਥੋਂ, ਖਾਲੀ ਕਰੋ ਇੱਥੋਂ ਜਿਹੜਾ ਹੈਗਾ, ਸਾਈਡ ਤੇ ਹੋਵੋ। ਚਲੋ ਚਲੋ ਚਲੋ, ਸਾਰੇ ਖਾਲੀ ਕਰੋ, ਚਲੋ ਚਲੋ ਬਈ,
ਇਹ ਕੰਮ ਨਹੀਂ ਚੱਲਣਾ। ਤੁਹਾਡੇ ਨਾਲ।
ਖਾਲੀ ਕਰੋ ਜੀ।
ਜਿੱਥੇ ਮਾਹੌਲ ਸ਼ਾਂਤ ਕਰਨ ਵਾਸਤੇ ਬਰਨਾਲਾ ਪੁਲਿਸ ਪਹੁੰਚੀ ਹੈਗੀ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਡੀਐਸਪੀ ਵੱਲੋਂ ਜਿਹੜਾ ਜਿਹੜਾ ਹੈਗਾ ਸਮਝਾਇਆ ਗਿਆ ਵਪਾਰੀਆਂ ਨੂੰ, ਡੀਐਸਪੀ ਸਤਵੀਰ ਸਿੰਘ ਬੈਂਸ ਪਹੁੰਚੇ ਹੈਗਾ। ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਵਪਾਰੀਆਂ ਵੱਲੋਂ ਵਪਾਰ ਮੰਡਲ ਵੱਲੋਂ ਬੰਦ ਕੀਤਾ ਗਿਆ ਹੈਗਾ, ਮਾਹੌਲ ਵੀ ਤਣਾਅਪੂਰਵਕ ਹੁੰਦਾ ਦਿਖਾਈ ਦੇ ਰਿਹਾ, ਕਿਵੇਂ ਦੇਖਦੇ ਹੈਗੇ ਸਰ?
ਨਹੀਂ, ਸਾਰਾ ਮਾਹੌਲ ਸ਼ਾਂਤਪੂਰ ਸ਼ਾਂਤੀਪੂਰਵਕ ਹੈਗਾ, ਕੋਈ ਤਣਾਅ ਵਾਲੀ ਗੱਲ ਨਹੀਂ ਹੈਗੀ। ਜਿਹੜੇ ਵਪਾਰ ਮੰਡਲ ਦੇ ਕੁਝ ਆਗੂਆਂ ਵੱਲੋਂ ਇੱਥੇ ਆ ਕੇ ਬੱਸ ਸਟੈਂਡ ਨੂੰ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਉਹਨਾਂ ਨੂੰ ਪੂਰਾ ਸਖਤੀ ਦੇ ਨਾਲ ਇੱਥੋਂ ਕਹਿ ਦਿੱਤਾ ਗਿਆ ਤੇ ਤੋਰ ਦਿੱਤਾ ਗਿਆ ਕਿ ਸਿਰਫ ਔਰ ਸਿਰਫ ਜਿਹੜਾ ਕੋਈ ਵਲੰਟਰੀਲੀ ਦੁਕਾਨ ਬੰਦ ਕਰਨੀ ਚਾਹੁੰਦਾ ਉਹ ਕਰ ਸਕਦਾ ਹੈ ਵਪਾਰ ਮੰਡਲ ਦੇ ਨਾਲ, ਬਟ ਜੇ ਕਿਸੇ ਨੂੰ ਧੱਕੇ ਦੇ ਨਾਲ ਕਿਸੇ ਨੇ ਵੀ ਦੁਕਾਨ ਨੂੰ ਜਾਂ ਕਿਸੇ ਅਦਾਰੇ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ, ਉਹ ਬਿਲਕੁਲ ਨਹੀਂ ਹੋਣ ਦਿੱਤਾ ਜਾਏਗਾ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਸਰ, ਸੁਨੇਹਾ ਕੀ ਦੇਣਾ ਚਾਹੁੰਦੇ ਬਰਨਾਲਾ ਵਿੱਚ ਮਾਹੌਲ ਸ਼ਾਂਤ ਰਹੇ ਤਾਂ ਲੋਕਾਂ ਨੂੰ?
ਅਸੀਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਕੋਈ ਵੀ ਵਿਅਕਤੀ ਕਿਸੇ ਵੀ ਸਾਈਡ ਹੈ, ਕੋਈ ਵੀ ਕਿਸੇ ਵੀ ਪਾਰਟੀ ਦੇ ਸਾਈਡ ਹੈ, ਜੋ ਵੀ ਪੀਸਫੁਲ ਪ੍ਰੋਟੈਸਟ ਚੱਲ ਰਿਹਾ ਪੀਸਫੁਲੀ ਹੋਣਾ ਚਾਹੀਦਾ। ਜੇਕਰ ਕੋਈ ਵੀ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰੂਗਾ, ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿੱਥੇ ਸਾਫ਼ ਸ਼ਬਦਾਂ ਵਿੱਚ ਡੀਐਸਪੀ ਸਤਵੀਰ ਸਿੰਘ ਬੈਂਸ ਨੇ ਕਿਹਾ ਗਾ ਵੀ ਕਿਸੇ ਵੀ ਤਰ੍ਹਾਂ ਨਾਲ ਕਾਨੂੰਨ ਭੰਗ ਨਹੀਂ ਹੋਣ ਦਿੱਤਾ ਜਾਵੇਗਾ, ਸ਼ਾਂਤਮਈ ਤਰੀਕੇ ਨਾਲ ਕੋਈ ਵੀ ਵਿਅਕਤੀ ਆਪਣਾ ਪ੍ਰੋਟੈਸਟ ਕਰ ਸਕਦਾ, ਪਰ ਜੇਕਰ ਕੋਈ ਵੀ ਕਿਸੇ ਵੀ ਦੁਕਾਨ ਜਾਂ ਕਿਸੇ ਟਰਾਂਸਪੋਰਟ ਨੂੰ ਨੁਕਸਾਨ ਪਹੁੰਚਾਏਗਾ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜੋ ਪਹਿਲਾ ਮਾਹੌਲ ਤਣਾਅਪੂਰਵਕ ਹੁੰਦਾ ਦਿਖਾਈ ਦੇ ਰਿਹਾ ਸੀ, ਪਰ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਬੱਸ ਸਟੈਂਡ ਬਰਨਾਲਾ ਦੇ ਗੇਟ ਖੁਲਵਾ ਕੇ ਮਾਹੌਲ ਨੂੰ ਸ਼ਾਂਤ ਕੀਤਾ ਗਿਆ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਮਾਹੌਲ ਗਰਮਾਉਂਦਾ ਹੀ ਜਾ ਰਿਹਾ ਹੈ, ਮਾਹੌਲ ਗਰਮਾਉਂਦਾ ਹੀ ਜਾ ਰਿਹਾ ਹੈਗਾ। ਤੁਸੀਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ ਹੈਗਾ, ਜਿੱਥੇ ਮਾਹੌਲ ਨੂੰ ਤਣਾਅਪੂਰਵਕ ਹੁੰਦਿਆਂ ਉਸ ਨੂੰ ਸ਼ਾਂਤ ਕੀਤਾ ਜਾ ਰਿਹਾ ਹੈਗਾ। ਜਿਹੜਾ ਮਾਹੌਲ ਨੂੰ ਤਣਾਅਪੂਰਵਕ ਹੁੰਦਿਆਂ ਦੇਖਦਿਆਂ ਹੋਇਆਂ ਜਿੱਥੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਬਰਨਾਲਾ ਦੀਆਂ ਤਸਵੀਰਾਂ ਹੈਗੀਆਂ, ਜਿੱਥੇ ਬੱਸ ਸਟੈਂਡ ਦੇ ਬਾਹਰ ਵੀ ਪ੍ਰਦਰਸ਼ਨ ਕੀਤਾ ਗਿਆ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਮਾਮਲੇ ਨੂੰ ਵੀ ਸੁਲਝਾਇਆ ਜਾ ਰਿਹਾ ਹੈਗਾ। ਬੱਸ ਸਟੈਂਡ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ। ਪਰ
ਐ ਫਿਰ ਕੋਈ ਲਿਹਾਜ਼ ਨਹੀਂ ਕਰਨੀ ਫਿਰ ਜੇ ਇਹੋ ਜਿਹੀ ਕੋਈ ਗੱਲਬਾਤ ਹੋ ਗਈ।
ਦੇਖੋ, ਇੱਕ ਮਿੰਟ, ਇੱਕ ਮਿੰਟ। ਦੇਖੋ, ਦੋ ਗੱਲਾਂ। ਤੁਹਾਡੇ ਨਾਲ ਕਿਸੇ ਗੱਲ ਦਾ ਕੋਈ ਧੱਕਾ ਹੋਇਆ? ਇੱਕ ਮਿੰਟ, ਇੱਕ ਮਿੰਟ। ਕਿਸੇ ਗੱਲ ਦਾ ਵੀ ਤੁਹਾਡੇ ਨਾਲ ਕੋਈ ਧੱਕਾ ਹੋਇਆ, ਰਿਪਰੈਜ਼ੈਂਟ ਕਰਦੇ ਹਾਂ ਟਰਾਂਸਪੋਰਟ ਨੂੰ, ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਹੈ। ਜੇ ਕਿਸੇ ਤਰ੍ਹਾਂ ਦਾ ਕੋਈ ਧੱਕਾ ਹੋਇਆ, ਤੁਸੀਂ ਬਹਿ ਕੇ ਗੱਲ ਕਰੋ, ਆਪਾਂ ਗੱਲ ਕਰਨ ਨੂੰ ਤਿਆਰ ਹਾਂ। ਇਹ ਕੋਈ ਤਰੀਕਾ ਨਹੀਂ ਹੈਗਾ। ਤੁਸੀਂ ਕਾਰੋਬਾਰ ਬੱਸਾਂ ਦੇ ਉੱਤੇ ਮੁਹੱਈਆ ਕਰਨਾ, ਇਹਦਾ ਕੀ ਮਤਲਬ ਹੈ?
ਆਪਣਾ ਖਾਲੀ ਕਰੋ ਇੱਥੋਂ, ਖਾਲੀ ਕਰੋ ਇੱਥੋਂ ਜਿਹੜਾ ਹੈਗਾ, ਸਾਈਡ ਤੇ ਹੋਵੋ। ਚਲੋ ਚਲੋ ਚਲੋ, ਸਾਰੇ ਖਾਲੀ ਕਰੋ, ਚਲੋ ਚਲੋ ਬਾਈ, ਚਲੋ।
ਇਹ ਕੰਮ ਨਹੀਂ ਚੱਲਣਾ। ਤੁਹਾਡੇ ਨਾਲ।
ਜਿੱਥੇ ਮਾਹੌਲ ਸ਼ਾਂਤ ਕਰਨ ਵਾਸਤੇ ਬਰਨਾਲਾ ਪੁਲਿਸ ਪਹੁੰਚੀ ਹੈਗੀ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਡੀਐਸਪੀ ਵੱਲੋਂ ਜਿਹੜਾ ਜਿਹੜਾ ਹੈਗਾ ਸਮਝਾਇਆ ਗਿਆ ਵਪਾਰੀਆਂ ਨੂੰ। ਡੀਐਸਪੀ ਸਤਵੀਰ ਸਿੰਘ ਬੈਂਸ ਪਹੁੰਚੇਗਾ। ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਵਪਾਰੀਆਂ ਵੱਲੋਂ ਵਪਾਰ ਮੰਡਲ ਵੱਲੋਂ ਬੰਦ ਕੀਤਾ ਗਿਆ ਹੈਗਾ, ਮਾਹੌਲ ਵੀ ਤਣਾਅਪੂਰਵਕ ਹੁੰਦਾ ਦਿਖਾਈ ਦੇ ਰਿਹਾ, ਕਿਵੇਂ ਦੇਖਦੇ ਹੈਗਾ ਸਰ?
ਨਹੀਂ, ਸਾਰਾ ਮਾਹੌਲ ਸ਼ਾਂਤਪੂਰ ਸ਼ਾਂਤੀਪੂਰਵਕ ਹੈਗਾ, ਕੋਈ ਤਣਾਅ ਵਾਲੀ ਗੱਲ ਨਹੀਂ ਹੈਗੀ। ਜਿਹੜੇ ਵਪਾਰ ਮੰਡਲ ਦੇ ਕੁਝ ਆਗੂਆਂ ਵੱਲੋਂ ਇੱਥੇ ਆ ਕੇ ਬੱਸ ਸਟੈਂਡ ਨੂੰ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਉਹਨਾਂ ਨੂੰ ਪੂਰਾ ਸਖਤੀ ਦੇ ਨਾਲ ਇੱਥੋਂ ਕਹਿ ਦਿੱਤਾ ਗਿਆ ਤੇ ਤੋਰ ਦਿੱਤਾ ਗਿਆ ਕਿ ਸਿਰਫ ਔਰ ਸਿਰਫ ਜਿਹੜਾ ਕੋਈ ਵਲੰਟਰੀਲੀ ਦੁਕਾਨ ਬੰਦ ਕਰਨੀ ਚਾਹੁੰਦਾ ਉਹ ਕਰ ਸਕਦਾ ਹੈ ਵਪਾਰ ਮੰਡਲ ਦੇ ਨਾਲ, ਬਟ ਜੇ ਕਿਸੇ ਨੂੰ ਧੱਕੇ ਦੇ ਨਾਲ ਕਿਸੇ ਨੇ ਵੀ ਦੁਕਾਨ ਨੂੰ ਜਾਂ ਕਿਸੇ ਅਦਾਰੇ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ, ਉਹ ਬਿਲਕੁਲ ਨਹੀਂ ਹੋਣ ਦਿੱਤਾ ਜਾਏਗਾ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਸਰ, ਸੁਨੇਹਾ ਕੀ ਦੇਣਾ ਚਾਹੁੰਦੇ ਬਰਨਾਲਾ ਵਿੱਚ ਮਾਹੌਲ ਸ਼ਾਂਤ ਰਹੇ ਤਾਂ?
ਅਸੀਂ ਸਾਰਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਕੋਈ ਵੀ ਵਿਅਕਤੀ ਕਿਸੇ ਵੀ ਸਾਈਡ ਹੈ, ਕੋਈ ਵੀ ਕਿਸੇ ਵੀ ਪਾਰਟੀ ਦੇ ਸਾਈਡ ਹੈ, ਜੋ ਵੀ ਪੀਸਫੁਲ ਪ੍ਰੋਟੈਸਟ ਚੱਲ ਰਿਹਾ ਪੀਸਫੁਲੀ ਹੋਣਾ ਚਾਹੀਦਾ। ਜੇਕਰ ਕੋਈ ਵੀ ਸ਼ਾਂਤੀ ਭੰਗ ਕਰਨ ਦੀ ਕੋਸ਼ਿਸ਼ ਕਰੂਗਾ, ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਸਾਫ਼ ਸ਼ਬਦਾਂ ਵਿੱਚ ਡੀਐਸਪੀ ਸਤਵੀਰ ਸਿੰਘ ਬੈਂਸ ਨੇ ਕਿਹਾ ਗਾ ਵੀ ਕਿਸੇ ਵੀ ਤਰ੍ਹਾਂ ਨਾਲ ਕਾਨੂੰਨ ਭੰਗ ਨਹੀਂ ਹੋਣ ਦਿੱਤਾ ਜਾਵੇਗਾ, ਸ਼ਾਂਤਮਈ ਤਰੀਕੇ ਨਾਲ ਕੋਈ ਵੀ ਵਿਅਕਤੀ ਆਪਣਾ ਪ੍ਰੋਟੈਸਟ ਕਰ ਸਕਦਾ, ਪਰ ਜੇਕਰ ਕੋਈ ਵੀ ਕਿਸੇ ਦੁਕਾਨ ਜਾਂ ਕਿਸੇ ਟਰਾਂਸਪੋਰਟ ਨੂੰ ਨੁਕਸਾਨ ਪਹੁੰਚਾਏਗਾ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜੋ ਪਹਿਲਾਂ ਮਾਹੌਲ ਤਣਾਅਪੂਰਵਕ ਹੁੰਦਾ ਦਿਖਾਈ ਦੇ ਰਿਹਾ ਸੀ, ਪਰ ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਬੱਸ ਸਟੈਂਡ ਬਰਨਾਲਾ ਦੇ ਗੇਟ ਖੁਲਵਾ ਕੇ ਮਾਹੌਲ ਨੂੰ ਸ਼ਾਂਤ ਕੀਤਾ ਗਿਆ ਹੈਗਾ। ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ।